ਕੌਡੀ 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 ਕੌਡੀ।
ਇਹਦੇ ਪੱਟ ਵੇਖੋ, ਆਹ ਦੁਨੀਆ 'ਚ ਚਰਚਾ ਹੈ ਮੇਰੇ ਮਿੱਤਰੋ ਦਿਓਰੇ ਵਾਲੇ ਰਵੀ ਦੀ। ਪਰ ਦੂਜੇ ਪਾਸੇ ਗੇਮ ਚੇਂਜਰ ਲਾਉਂਦਾ ਜਫਾ, ਲੱਗਦਾ ਜ਼ੋਰ। ਉਹ ਕਬੱਡੀ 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 ਕਬੱਡੀ, ਏ ਏ ਏ ਏ ਏ ਏ ਏ, ਆ ਬੱਲੇ, ਉਹ ਤਾੜੀਆਂ। ਜਾਫੀ ਚਾਰ ਨੇ ਟਾਂਗਿਆਂ ਦਾ ਹਰ ਜਫਾ ਇੱਕ ਹਜ਼ਾਰ। ਇਧਰਲੇ ਪਾਸੇ ਰਾਜਾ ਪੱਧਰੀ ਤੇ ਬੁਲਟ, ਬੁਲਟ ਤੇ ਰਾਜਾ, ਲੱਗਦਾ ਜ਼ੋਰ। ਓਏ ਭੰਗੜੇ ਪੈ ਗਏ, ਭੰਗੜੇ ਪੈ ਗਏ, ਭੰਗੜੇ ਪੈ ਗਏ ਇਧਰਲੇ ਪਾਸੇ।
ਓਏ ਪਏ ਨੀ ਓਏ, ਪਏ ਨੀ ਓਏ, ਪਏ ਨੀ ਓਏ।
ਉਹਨੇ ਇਸ ਵੇਲੇ ਖੀਰਾ ਵਾਲੀ ਆ ਫਿਰ ਕਬੱਡੀ ਪਾਉਣ ਦੇ ਲਈ ਵਾਧਾ ਹੈ ਮੇਰੇ ਮਿੱਤਰੋ। ਜਿੰਨਾ ਚਿਰ ਗੇਮ ਚੇਂਜਰ ਖੜਾ ਹੈ, ਜਿੰਨਾ ਚਿਰ ਘਾਂਗੇ ਵਾਲਾ ਗੁਰਵਿੰਦਰ ਖੜਾ ਹੈ, ਦੁਨੀਆ ਹੱਲੇ ਵੀ ਕਹਿੰਦੀ ਹੈ ਕਿ ਨਕੋਦਰ ਜਿੱਤੂ। ਪਰ ਇਧਰਲੇ ਪਾਸੇ ਉਹ ਮੈਚ ਦਾ ਪਾਸਾ ਪਲਟੂ ਕੇ ਨਹੀਂ ਅਮਰੀਕ।
ਓਏ ਨਹੀਂ ਵਾਲਾ ਦੇ ਸਵਾਲ ਹੀ ਪੈਦਾ ਨਹੀਂ ਹੁੰਦਾ। ਇਹ ਆਏ ਕਿੱਥੋਂ ਆ? ਇਹ ਆਏ ਕਿੱਥੋਂ ਆ? ਇਹ ਆਏ ਕਿੱਥੋਂ ਆ? ਇਹਦੇ ਪਿੰਡਾਂ ਤੋਂ ਅੱਗੇ ਪਾਕਿਸਤਾਨ ਹੀ ਸ਼ੁਰੂ ਹੋ ਜਾਂਦਾ ਹੈ। ਇਹ ਕਹਿੰਦੇ ਉਹ ਧੁਰੋਂ ਆਇਆ ਹੋਇਆ, ਇਹਦੇ ਪਿੰਡਾਂ ਤੋਂ ਅੱਗੇ ਪਾਕਿਸਤਾਨ ਹੈ।
ਚੋਟੀ ਦਾ ਮੈਚ ਚੱਲਦਾ ਆ, ਦੋ ਵੱਡੀਆਂ ਟੀਮਾਂ ਆਹਮੋ ਸਾਹਮਣੇ ਪਈ ਹੋਈ ਰੇਡ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਾਵੇਗਾ, ਕੌਣ ਖੁੱਚਾ ਪੱਟੇਗਾ। ਆਓ ਚੱਲਦਾ ਹੋਇਆ ਮੁਕਾਬਲਾ, ਕਬੱਡੀ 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 ਕਬੱਡੀ। ਬੁਲਟ ਤੇ ਮਨੀਸ਼ ਦੇ ਦਰਮਿਆਨ ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਹ ਓਏ ਜਿਉਣ ਜੋਗਿਆ।
ਕਮਾਲ ਹੋਈ ਹੈ, ਇਹ ਪਹਿਲੀ ਵਾਰੀ ਹੋਇਆ। ਉਧਰ ਦੀਪੇ ਸਾਹਮਣੇ ਵੇਲੇ ਇੱਕ ਹਜ਼ਾਰ, ਤੁਲਸੀ ਬਾਠ, ਅਮਰਜੀਤ ਦਿਓਲ ਤੇ ਬਲਜਿੰਦਰ ਜੀ ਸਾਡੇ, ਉਹਨਾਂ ਵੱਲੋਂ ਇੱਕ ਹਜ਼ਾਰ।
ਲਓ ਸਾਹਮਣੇ ਬੁਲਟ ਦੀ ਰੇਡ ਤੇ ਇੱਧਰ ਵੀ ਦੇਖਾਂਗੇ, ਗੱਲ ਇੱਧਰ ਵੀ ਮੁਸ਼ਕਲ, ਗੱਲ ਇੱਧਰ ਵੀ ਮੁਸ਼ਕਲ।
ਪਾਲਾ ਵੀਰ ਹੈ, ਪਾਲਾ ਸੀਪੇ ਦਾ ਯਾਰ ਹੈ, ਪਾਲਾ ਇਟਲੀ। ਇਹ ਸੀਪੇ ਕਹਿੰਦੇ ਨੇ ਤਾਰਿਆਂ ਤੋਂ ਉੱਤੇ ਹੈ ਹੀ ਕੁਝ ਨਹੀਂ। ਪਰ ਇੱਕ ਮੋਬਾਈਲ ਡਿੱਗਿਆ, ਐਪਲ ਦਾ ਮੋਬਾਈਲ ਹੈ। ਹਰਵਿੰਦਰ ਮੇਮ ਜੀ ਕਹਿੰਦੇ ਪੰਜ ਹਜ਼ਾਰ ਦੇ ਦਾਂਗੇ ਜੇ ਕੀ ਮੋੜ ਜੂ। ਆ ਜਾ ਸੁਖਰਾਜ।
ਲਓ ਸਾਹਮਣੇ ਪੈਂਦੀ ਹੋਈ ਰੇਡ, ਚੱਲਦਾ ਹੋਇਆ ਮੁਕਾਬਲਾ ਦੋ ਗੱਭਰੂਆਂ ਦੇ ਦਰਮਿਆਨ। ਕਬੱਡੀ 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 ਕਬੱਡੀ, ਗੁੱਟ ਫੜਿਆ ਹੋਇਆ, ਡਿਫਰੈਂਟ ਜਿਹਾ ਸਟਾਈਲ ਹੈ, ਜ਼ੋਰ ਲੱਗਾ ਹੋਇਆ। ਆਓ ਬੱਲੇ ਬੱਲੇ ਹੋਣ ਜਾ ਰਹੀ ਹੈ। ਇੱਕ ਪਾਸੇ ਬੁਲਟ, ਦੂਸਰੇ ਪਾਸੇ ਵਿਕਾਸ। ਇਹ ਹੈ ਅਲੇਵੇ ਵਾਲਾ ਵਿਕਾਸ।
ਚਰਚਾ। ਆਓ ਸਾਹਮਣੇ ਵੇਲੇ ਵੇਖਾਂਗੇ ਉਸ ਵੇਲੇ ਬੁਲਟ, ਬੁਲਟ, ਬੁਲਟ ਤੇ ਆਓ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।